ਰਹਿਰਾਸ ਸਾਹਿਬ ਸ਼ਲੋਕ ਮਹੱਲਾ ਪਹਿਲਾ ਦੁਖਦਾਰੂ ਸੁਖ ਰੋਗ ਭਇਆ ਜੇ ਸੁਖ ਕਾਮਨਾ ਹੋਈ ਤੂੰ ਕਰਤਾ ਕਰਣਾ ਮੈਂ ਨਾਹੀ ਜਹ ਕਰੀ ਨ ਹੋਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਇ ਲਖਿਆ ਰਹਾ ਆਵ ਜਾਤਮਹ ਜੋਤ ਜੋਤਮਹ ਜਾਤਾ ਕਲਕਲਾ ਪ੍ਰਭੂ ਰਹਿਆ ਤੂੰ ਸੱਚਾ ਸਾਹਿਬ ਸਿੱਖ ਸੁਵਾਲਿਓ ਜਿਨ ਕੀਤੀ ਸੋ ਪਾਰ ਪਇਆ ਕਹੋ ਨਾਨਕ ਕਰਤੇ ਕੀ ਬਾਤਾ ਜੋ ਕੁਛ ਕਰਨਾ ਸੋ ਕਰ ਰਹਾ ਸੋ ਗਾ ਰਗਾ ਸਾਮ ਅੱਲਾ ਪਹਿਲਾ ਏ ਕੋ ਲ਼ਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਤ ਵਹ ਸਰਬ ਸਮਾਲੇ ਵਾਜੇ ਤੇਰੇ ਨਾਦ ਅਨਿਕ ਅ ਸੰਖਾ ਕੀਤੇ ਤੇਰੇ ਵਾਵਣ ਹਾਰੇ ਕੀਤੇ ਤੇਰੇ ਰਾਖਰੀ ਸਿਉ ਕਹੀਏ ਹੈ ਕੀਤੇ ਤੇਰੇ ਗਾਵਨ ਹਾਰ ਗਾਵਨ ਤੁਧਨੋਂ ਕਵਣ ਪਾਣੀ ਬੈਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਧਨੋਂ ਚਿਤ ਗੁਪਤ ਲਖਜਾਨਨ ਲਿਖ ਲਿਖ ਧਰਮ ਵਿਚਾਰ ਗਾਵਨ ਤੁਧਨੋਂ ਈਸਰ ਬ੍ਰਹਮਾ ਦੇਵ ਦੇ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧਨੋਂ ਇੰਦਰੰਦਰ ਆਸਨ ਬੈਠੇ ਦੇਵਤਾਦਰ ਨਾਲੇ ਗਾਵੰ ਤੁਧਨੋ ਸਿੱਧ ਸਮਾਧੀ ਅੰਦਰ ਗਾਵੰ ਤੁਧਨੋ ਸਾਧ ਵਿਚਾਰੇ ਗਾਵੰ ਤੁਧਨੋ ਜਤੀ ਸਤੀ ਸੰਤੋਖੇ ਗਾਵੰ ਤੁਧਨੋ ਵੀਰ ਕਰਾਰੇ ਗਾਵੰ ਤੁਧਨੋ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵੰ ਤੁਧਨੋ ਮੋਹਣੀਆ ਮਨਮੋਹਨ ਸੁਰਗਮ ਅਛ ਪਿਆਲੇ ਗਾਵੰ ਤੁਧਨੋ ਰਤਨ ਉਪਾਏ ਤੇਰੇ 68 ਤਿਰਸ ਨਾਲੇ ਗਾਵਨ ਤੁਧਨੋ ਜੋਤ ਮਹਾ ਬਲ ਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਵਖੇ ਤੇਰੇ ਧਾਰੇ ਸੇ ਤੁਧਨੋ ਗਾਵਨ ਜੋਤਿ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇ ਤੇ ਤੁਧਨੋ ਗਾਵਨ ਸੇ ਮਨ ਚਿਤ ਨ ਆਵਨ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸੱਚੀ ਨਾਈ ਹੈ ਪੀ ਹੋਸੀ ਜਾਇ ਨਾ ਜਾਸੀ ਰਤਨਾ ਜਿੰਨ ਰਚਾਈ ਰੰਗੇ ਰੰਗੇ ਭਾਤੀ ਕਰ ਕਰ ਜਨਸੀ ਮਾਇਆ ਜਿੰਨੇ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਈ ਕਰਸੀ ਪਰ ਹੁਕਮ ਨਾ ਕਰ ਨਾ ਜਾਇ ਸੋ ਪਤ ਸਾਹ ਸਹ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕਿਵਲ ਵੱਡਾ ਢਿੱਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕੇਤਾ ਕੇਵਲ ਚੀਰਾ ਰਹਾ ਸਭ ਸਰਤੀ ਮਿਲ ਸਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵੜਿਆਈ ਸਭ ਸਤ ਸਭ ਤਪ ਸਭ ਚੰਗਿਆਈਆ ਸਿੱਧਾ ਪੁਰਖਾ ਕੀ ਆਵੜਿਆਈ ਆ ਤੁਦ ਵਿਣ ਸਦੀਕੇ ਨਾ ਪਾਈਆ ਕਰਮ ਲੈ ਨਾ ਹੁਠਾਗ ਰਹਾਈਆ आखण वाला क्या विचारा सिहती भरे तेरे भंडार जिस तू देहत सै क्या चारा नानक सत स्वारण हारा आसा मोहल्ला पहलला आखा जीवा विसरै मर जाओ आखण दे ओंखा साचा नाओ साचे नाम, नाम की लागे कै भूख उत भूख खाए चलिए ए दूत सोखं विसरै नेरी माए साथा साहिब सत साथ नाए रहाओ ਸਾਚੇ ਨਾਮ ਕੀ ਤਰਵੜਿ ਆਈ ਅੱਖ ਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੈ ਆਖਣ ਪਾਹੇ ਵਡਾ ਨ ਹੋਵੇ ਘਾਟ ਨ ਜਾਏ ਨਾ ਹੁ ਮਰੈ ਨ ਹੋਵੇ ਸੋਗ ਦੇਦਰ ਹਰ ਨ ਚੁਕੇ ਭੋਗ ਗੁਣੇ ਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜੇ ਆਪ ਤੇ ਵੜ ਤੇਰੇ ਦਾਤ ਜਿਨ ਦਿਨ ਕਰ ਕਹਿ ਕੀ ਪੀ ਰਾਤ ਖਸਮ ਵਿਸਾਰ ਹਤੇ ਕਮ ਜਾਤ ਨਾਨਕ ਨਾਵੇ ਬਾਸ ਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸੰਗ ਪਰਖਾ ਬਿਨੋ ਕਰਉ ਗੁਰ ਪਾਸ ਹਮ ਕੀਰੇ ਕਰਮ ਸਤਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ mere nit gurdev mukau ram naam prakash gurmat naam mera pran sukhai har keerat hamri reh ras rahau har jan ke wad bhag bhade re jin har har sarda har pyaas har har naam milay trip kas hai mil sangat gun prakash ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਧ੍ਰਿਗ ਜੀਵੇ ਧ੍ਰਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਜਿਨ ਤੁਰ ਮਸਤਕ ਲਿਖਿਆ ਰੇਖਾਸ ਧਨ ਧਨ ਸਤ ਸੰਗਤ ਜਿਤ ਹਰਸ ਪਾਇਆ ਮੇਲੇ ਜਾਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹੱਲਾ 5 ਕਾਹੇ ਰੇ ਮਨ ਚਿਤ ਵਹਿ ਉਦਮ ਜਾ ਹਰ ਹਰ ਜੀਉ ਪਰਿਆ ਤੈਲ ਪਥਰਨ ਹੈ ਜਨ ਤੇ ਉਪਾਏ ਤਾਂ ਕਰਜ ਕਾ ਗੈ ਕਰ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰਜ ਕਸੰਬਾ ਹੈ ਠਾਕੁਰ ਕਾਹੇ ਮਨ ਭਉ ਕਰਿਆ ਉਡੇ ਉਡਾ ਵੈਸੇ ਕੋ ਸਾ ਤਸ ਪਾਛ ਬਤਰੇ ਛਰੇ ਆ ਤਿਨ ਕਵਣ ਖਿਲਾਵੇ ਕਵਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਾਬ ਨਿਧਾਨ ਗਾਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ ਜਨਾਨਿਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰ ਆਵਰਿਆ ਰਾਗ ਆਸਾ ਮਹੱਲਾ ਚੌਥਾ ਸੋਪੁਰਖ ਏਕੋ ਓੰਕਾਰ ਸਤਗੁਰ ਪ੍ਰਸਾਦ ਸੋਪੁਰਖ ਨਿਰੰਜਨ ਹਰਪੁਰਖ ਮਿਰੰਜਨ ਹਰ ਅਗਮ ਆਗਮਿਆਪਾਰ ਸਭ ਧਿਆਵਹਿ ਸਭ ਧਿਆਵਹਿ ਤੁਮ ਜੀ ਹਰ ਸੱਚੇ ਸਿਰਜਣਹਾਰਾ ਸਭ ਜੀਅ ਤੁਮਾਰੇ ਜੀ ਦੂਜੇ ਆਕਾ ਦਾ ਤਾਰਾ ਹਰ ਧਿਆਵੁ ਹਸੰਤ ਹੋ ਜੀ ਸਭ ਦੁਖ ਵਿਸਾਰਣਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਆ ਨਾਨਕ ਜント ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਕੋਪੁਰਖ ਸਮਾਨ ਆਇਕ ਦਾਤੇ ਇਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੇਰੇ ਬਿਨਿ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀ ਗੁਣ ਆਖ ਵਖਾਣ ਜੁ ਉਸ ਵਹਿ ਜੋ ਸੇ ਵੈ ਤੁਰ ਜੀ ਜਨ ਨਾਨਕ ਕਿਨ ਕੁਰ ਬਾਣਾ ਹਰਿ ਤੇ ਆਵੇ ਹਰਿ ਤੇ ਆਵੇ ਤੁਰ ਜੀ ਸੇ ਜਲ ਜਗ ਮਹ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰਿ ਆਇਆ ਜੀ ਜਿਨ ਟੂਟੇ ਜਮ ਕੇ 파ਸੀ ਜਿਨਿਰ ਭਉ ਜਿਨ ਹਰ ਨਿਰ ਭਉ ਧਿਆਇਆ ਜੀ ਤਿਨ ਕਾ ਭਉ ਸਭ ਗ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ ਜਾਨ ਨਾਨਕ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਦ ਜੀ ਹਰ ਅਨਕ ਅਨਕ ਅਨੰਤਾ ਤੇਰੀ ਅਨਕ ਤੇਰੀ ਅਨਕ ਰਹਿ ਹਰ ਪੂਜਾ ਜੀ ਤਬ ਤਾਪਹਿ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜ੍ਹਹਿ ਗਉ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਾਨ ਨਾਨਕ ਦੀ ਜੋ ਭਾਵ ਹੈ ਮੇਰੇ ਹਰਿ ਭਗਵੰਤਾ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਜਿਵੜਿ ਅਵਰਣਾ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਤੂੰ ਇੱਕੋ ਜੀ ਤੂੰ ਨਹਿ ਤਲ ਕਰਤਾ ਸੋਈ ਤੁਧ ਆਪੇ ਭਾਵ ਸੋਈ ਵਰਤਾ ਜੀ ਤੂੰ ਆਪੇ ਕਰਹਸ ਹੋਈ ਤੁਦੇ ਆਪੇ ਸ੍ਰੇਸ਼ਟ ਸਾਭਿਓ ਕਾਈ ਜੀ ਤੁਦੇ ਆਪੇ ਸਿਰਜ ਸਭ ਕੋਈ ਜਨ ਨਾਨ ਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹ ਕਾ ਜਨ ਹੋਈ ਆਸਾ ਮਹੱਲਾ ਚੌਥਾ ਤੁਮ ਕਰਤਾ ਸਚਿਆਰ ਮਾਡਾ ਸਾਈ ਜੋ ਤਉ ਭਾਵੇ ਸੋਈ ਥਿਸੀ ਜੋ ਤੂੰ ਦੇਹ ਸੋਈ ਹਉ ਪਾਈ ਰਹਾ ਸਭ ਤੇਰੇ ਤੋਂ ਸਭ ਨੇ ਧਿਆਇਆ ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਧਾ ਮਨ ਮੁਖ ਗਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਸਭ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀਵ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸਮਝੋ ਕੀ ਮੇਲ ਜਿਸਨੂੰ ਤੂੰ ਜਾਣਾ ਇਹੇ ਸੋਈ ਜਨ ਜਾਨ ਹਰ ਗੁਣ ਸਭ ਹੀ ਆਖਵ ਖਾਣੈ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤਦ ਬਿਨ ਦੂਜਾ ਇਹ ਵਰਨਾ ਕੋਇ ਤੂੰ ਕਰ ਕਰ ਵੇਖਹਿ ਜਾਨ ਹੈ ਸੋਏ ਜਨਨ ਗੁਰਮੁਖ ਪ੍ਰਗਟ ਹੋਇ ਆਸਾ ਮਹੱਲਾ ਪਹਿਲਾ ਤਿਤ ਸਰਵਰੜੈ ਭਈ ਨਿਵਾਸਾ ਪਾਣੀ ਪਾਵਕ ਤਨ ਹੈ ਕੀਆ ਪੰਕਜ ਮੋਹ ਭਗ ਨਹਿ ਚਲੈ ਅਹਮ ਦੇਖਤ ਹੈ ਦੁਬੀਐਲੇ ਮਾਨੇਕ ਨ ਚਿਤ ਸਮੂੜ ਮਨਾ ਹਰ ਬਸਰ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਮ ਭਇਆ ਬਰਨ ਵਤਨ ਅਨਕ ਤਨ ਕੇ ਸਰਣਾ ਜਿਨ ਤੂ ਨਾਹੀ ਵਿਸਰਿਆ ਸਾ ਮਹਲਾ ਪੰਜਵਾਂ ਭਾਈ ਪ੍ਰਾਪਤ ਨਾਨਕ ਦੇਹੁਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਇ ਤੇ ਰਖ ਤੈਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਪਵਦਰ ਕਰਨ ਕੈ ਜਨਮ ਰਥਾ ਜਾਤ ਰੰਗ ਮਾਇਆ ਕਹਿ ਰਹਾਵ ਜਪ ਤਪ ਸੰਜਮ ਧਰਮ ਨਾਮ ਕ ਮਾਇਆ ਸੇਵਾ ਸਾਧਨਾ ਜਾਨਿਆ ਹਰ ਰਾਇ ਕਹੋ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰਖਉ ਸਰਮਾ ਕਾਸ਼ ਹਿ ਦਸੇ ਕੰਬਿ ਵਾਤ ਬੇ ਨਤੀ ਚਉਪੈ ਅਮਰੀ ਕਰੋ ਹਾ ਤੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਰ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭ ਐ ਤੁਮ ਘਾਵੋ आप हाथ दे मोहि बचाव हो सुखी बस मोर परिवार सेवक सिख समय कर तारा मोर अच्छा रज कर दे करिए सब रण को आय संगरिया पूर्ण हुए हमारी आशा तुर भजन की रह प्यासा तुम है छाड कोई अवर न जो बर चाहूं सो तुम ते पाऊं सेवक सिख हमारे तारिय है तुन तुन सतर हमारे मारिय है ਆਪ ਹਾਸੈ ਮਿਲੈ ਉਪਰੀਐ ਮਰਨ ਕਾਲ ਕਾਤਰਾਸਿ ਨਵਰੀਐ ਹੋਜੋ ਸਦਾ ਹਮਾਰੇ ਪਛਾਛਾ ਸਿਰਿ ਅਸਤੋਜੋ ਕਰੇ ਅਹਰੱਛਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਗੁਰੇ ਚਤੁਰਦਸ ਕੰਤਾ ਕਾਲ ਪਾਇ ਧਰਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਹੱਥ ਮਰਸਾ ਜਵਨ ਕਾਲ ਜੋਗੀ ਸ਼ਿਵ ਕੀਓ ਦੇਵ ਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਅਦਸ਼ਨ ਉਗਜਾਇਓ आदन्त के अवतार सोई गुरु समझो हमारा नमस्कार तसे ही को हमारी सकल प्रजा जन आप सवारी शिवकन को शिवगुण सुख दियो सतरण को पलमू वत कियो कट कट के अंतर की जानत भले बुरे के पीर पहचानत ਜੀਟੀ ਤੇ ਕੁੰਚਰੇ ਸੁਨਾ ਸੰਕਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬੁਦ ਕਰਖ ਕਰਾ ਕਰਤਾ ਰਾਜ ਪ੍ਰਜਾ ਕਰ ਤਬ ਦੇਹ अपारा ਜਬਿਆ ਕਰਖ ਕਰਤ ਹੋ ਕਬ ਹੂੰ ਤੁਮ ਮੈ ਮਤ ਦੇਹ ਦਰਸਨ ਹੂੰ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਝ ਉਚਾਰੈ ਤੁਮ ਸਭ ਹਿਤ ਰਤ ਨਰਨੰ ਜਾਣ ਬੇਦ ਭੇਦ ਅਨਿਆਲੰ ਰੰਕਾਰ ਅਨਵਕਾਰ ਨਿਰਲੰਭ ਆਦ ਨੀਲ ਅਨਾਦ ਸੰਘ ਤਾ ਕਾ ਮੂਢੋ ਜਾਰ ਤੁ ਭੇਦਾ ਜਾਂ ਕੋ ਪੇਵ ਨ ਪਾਵਕ ਬੇਦਾ ਤਾਕੋ ਕਰਪਾ ਹਨ ਅਨੁਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਗ ਕਾਨ ਕਾ ਜੀਨਤ ਨਹ ਕ੍ਰਿਵ ਆਪ ਆਪਣੀ ਬੁੱਧ ਹੈ ਜੀਤੀ ਵਰਨਤ ਭਿਨ ਭਿਨ ਤੋਹੇ ਤੇਤੀ ਤੁਮਰਾ ਲਖਨ ਜਾਏ ਪਸਾਰਾ ਕੇ ਬੇਸ ਜਾ ਪ੍ਰਥਮ ਸੰਸਾਰ ਇਕ ਰੂਪ ਅਨੁਪਸਰੂਪ ਆ ਰੰਗ ਭਇਓ ਰਾਵਕ ਹੀ ਭੂਪਾਂਡ ਜਿਰ ਸੇਦ ਜਕੀਨੇ ਉਤਪੁਜ ਖਾਨ ਬਹੁਰਤ ਦੀਨੇ ਕਹੂੰ ਗੂਲ ਰਾਜਾ ਹੋਇ ਬੈਠਾ ਕਹੂੰ ਸਿਮਟ ਭਿਓ ਸੰਕਰੇ ਕੈਠਾ ਸਗਰੀ ਸ੍ਰਸ਼ਟ ਦਿਖਾਏ ਧੰਪਾ ਭਵ ਆਜਗਾਸ ਰੂਪ ਸਵੰ ਭਵ ਆਬਰਛਾ ਮੇਰੀ ਤੁਮ ਕਰੋ ਸਿਖਿ ਉਬਾਰ ਸਿਖ ਸੰਗ ਰੋ ਦੁਸ਼ਟ ਜਿਤੇ ਅਠਵਾ ਤੁਧ ਪਾਤਾ ਸਗਲ ਮਨੈਸ਼ ਕਰੋ ਰਣ ਘਾਤਾ ਜੇ ਅਸਤ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤ ਹੋਇ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਹ ਤਾਕੇ ਕਾਵਨ ਨਹਿ ਆਹ ਰਚਾ ਹੋਏ ਕਾਹੇ ਸਭ ਕਾਲਾ ਦੁਸ਼ਟ ਰਿਸ਼ਟ ਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਹਿ ਨਰ ਹੋ ਤਾ ਕੇ ਤਾਪ ਤਨ ਕਮੋਹਰ ਹੋ ਰਿਦ ਸਿਧ ਘਰ ਮੋ ਸਭ ਹੋਈ ਦੁਸ਼ਟ ਛਾਤ ਅਸ ਕਨ ਕੋ ਇਕ ਬਾਰ ਦਿਨ ਤੁਮੈ ਸੰਵਾਰਾ ਕਾਲ ਪਾਸ ਤੇ ਤਾ ਹੋ ਬਾਨ ਜਿੰਦਰ ਨਾਮ ਤੇ ਹਾਰੋ ਕਹਾਂ ਦਾਰਦ ਦੁਸ਼ਟ ਦੋਖ ਤੇ ਰਾ ਖੜ ਕੇ ਤੁਮੈ ਸਰਣ ਤਿਹਾਰੀ ਆਪ ਹਾਦ ਲੈ ਹੋ ਬਾਰੀ ਸਰਬ ਠੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਸੋਈਆ ਪਾਇ ਗਹਿ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨੇ ਓ ਰਾਮ ਰਹੀਮ ਕੁਰਾਨ ਕੁਰਾਨ ਨੇ ਕਹਿ ਮਤ ਇਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਮ ਬਹੁ ਭੇਦ ਕਹ ਹਮ ਇੱਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰਮੈ ਨ ਕਹੋ ਸਭ ਤੋਹਿ ਬਖਾਨਿ ਆਉ ਦੋ ਹਰਾਮ ਸਗਲ ਦੁਆਰ ਕਹੋ ਛਾਟ ਕੈ ਗਹਿਓ ਤਹਾਰੋ ਦੁਆਰ ਬਾਹ ਗਹੇ ਕੀ ਨਾਜ ਅਸ ਗੋਬਿੰਦ ਦਾਸ ਘੋਹਾਰ ਰਾਮਕਲੀ ਮੁਹੱਲਾ ਤੀਜਾ ਨਾਮ ਦੇਕੋ ਓੰਕਾਰ ਸਤਗੁਰੂ ਪ੍ਰਸਾਦ आनंद भया मेरी माए सतगुरु मैं पाया सतगुरु तहां पाया सहज से पी मनहु जियां बधाईया राग रतन परिवार भरियां शब्द गा बन आईया शब्दों तहां गाव हवरे के राम जन ने बसाया कह नानक रंग होआ सतगुरु मैं पाया ए मन मेरे आ तू सदा रहो हर नाले हर ना गुरु हो तू मन मेरे दुख सब विसारण ਅੰਗਿਕਾਰੋਂ ਕਰੇ ਤੇਰਾ ਕਾਰਜ ਸਭ ਸਵਾਰਣ ਸਮਨਾਗੁਰੂ ਆਸਮ੍ਰੱਤ ਸੁਆਮੀ ਸੋ ਕਿਆ ਮਨ ਹਉ ਅਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਜਨ ਨਹੀਂ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੈ ਸਦਾ ਸਿਖਤ ਸੁਲਾਹ ਤੇਰੀ ਨਾਮ ਵਸਾਵੇ ਨਾਮ ਜਿਨ ਕੈ ਮਨ ਵਸਿਆ ਬਾਜੇ ਸਬਦ ਕਨਹਿਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੁ ਸਾਚਾ ਨਾਮ ਆਧਾਰ ਮੇਰਾ ਜਨੁ ਬੁਖਾਂ ਸਭ ਗਵਾਈਆ ਕਨ ਸਾਥ ਸੁਖ ਮਨ ਆਏ ਵਸਿਆ ਜਨ ਇੱਛਾ ਸਭ ਕੁਝ ਆਈਆ ਸਦਾ ਗੁਰਬਾਨ ਕੀਤਾ ਗੁਰੂ ਵਿਟੋ ਜਿਸ ਦੀ ਇਹ ਵਡਿਆਈ ਆ ਕਹਿ ਨਾਨਕ ਸੁਣੋ ਸੰਤੋ ਸਭ ਕਰੋ ਕਿ ਆ ਨਾ ਸਤਿਆ ਨਾਮ ਮੇਰਾ ਆਧਾਰੁ ਵਾਜੇ ਪੰਚ ਸਭ ਜਿਤ ਘਰ ਸੁਭਾਗੈ ਘਰ ਸੁਭਾਗੈ ਸਬਦ ਵਾਜੇ ਗਲਾ ਜਿਤ ਘਰ ਧਾਰੀ ਆ ਪੰਚ ਜੋਤ ਜ ਤੁਲ ਵਸ ਕੀਤੇ ਅਕਾਲ ਕੰਟਕੁ ਮਾਰਿਆ ਤੁਰੁ ਕਰਮ ਪਾਇਆ ਤੂ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤਹ ਸੁਖੁ ਹੋਆ ਜਿਤ ਕਰੇ ਅਨਹਦ ਵਾਜੈ आनंद सणो हो वड भागी हो सगल मनोरथ पुरे पार ब्रह्म प्रभु पाया करे सगल विसुर दुख रोग संताप उतरे सुणी सच्ची वाणी संत साजन कहे सरसे पुरे गुरु ते जान सुनते पुनीत कहते पवित्र सतगुरु रेआ भरम पुरे ਬੇਨਵੰਤ ਨਾਨਕ ਗੁਰ ਚਰਨ ਲਾਗੇ ਬਾਜ ਅਨਹਗ ਤੂਰੇ ਮੁੰਦਾਵਣੀ ਮਹੱਲਾ ਪੰਜਵਾ ਥਾਲ ਵਿਤਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰੰਦ ਨਾਮਾ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਅਧਾਰ ਹੋ ਜੀ ਕੋ ਖਾਗ ਜੀ ਕੋ ਪੁੰਚਾ ਤਿਸ ਕਾ ਹੋਇ ਉਧਾਰੋ ਇਹ ਵਸਤ ਜੀ ਨਹਿ ਜਾਈ ਨਿਤ ਨਿਤ ਰਾਖੇ ਉਰ ਧਾਰੋ ਤਾਮ ਸੰਸਾਰ ਜਨ ਲਗ ਕਰੀਐ ਸਭ ਨਾਨਕ ਭ੍ਰੰਮ ਕੋ ਸਾਰੋ ਸਲੋਕ ਮਹੱਲਾ ਪੰਜਵਾਂ ਤੇਰਾ ਕੀਪਾ ਜਾਤਉ ਨਾਹੀ ਮੈਨੋ ਜੋਕ ਤੋਈ ਮੈਂ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਕਰਸ ਪਿਓਈ ਤਰਸ ਪਿਆ ਮਹਿਰਾਮ ਤੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ ਧਨ ਮਨ ਸਿਵੈ ਹਰਿਆ ਪੌੜੀ ਜਿਥੈ ਤੂੰ ਸਮਰੱਥ ਜਿਥੈ ਕੋਈ ਨਾਹੇ ਉਥੈ ਤੇਰੀ ਰੱਖ ਅਗਨੀ ਉਦਰ ਮਾਹੀ ਸੁਣ ਕਹਿ ਜਮਕੇ ਦੂਤ ਨਾਏ ਤੇਰਾ ਛੱਡ ਜਾਹੇ ਪਉ ਜਲ ਵਿਖਮ ਸਗਾਹੋ ਗੁਰ ਸਬਦਿ ਪਾਰ ਪਾਹੇ ਜਿਨ ਕਉ ਲੱਗੀ ਪਿਆਸ ਅੰਮ੍ਰਿਤ ਸੇਈ ਕਾਹੇ ਕਲ ਮਹਿ ਇਹੋ ਕੋਨ ਗੁਣ ਗੋਬਿੰਦ ਗਾਹੇ ਸਭ ਸੈ ਨੂੰ ਕਿਰਪਾਲ ਸੰਭਾਲੈ ਸਾਹਿ ਸਾਹਿ ਗਿਰਥਾ ਕੋਈ ਨ ਜਾਏ ਜੇ ਆਵੈ ਤਵੇ ਆਹੀ ਸ਼ਲੋਕ ਮਹੱਲਾ 5 ਅੰਤਰ ਗੁਰਿਆਰਾਦਣਾ ਜੇ ਵਾਜਪੁਰ ਨਾਉ ਨਿਤਰੀ ਸਤਗੁਰੂ ਵੇਖਣਾ ਸ਼ਰਵਣੀ ਸੁਨਣਾ ਗੁਰ ਨਾਉ ਸਤਗੁਰੂ ਜੀਤੀ ਰਤਿਆ ਅਗਰਗ ਪਾਈ ਅਠਾਓ ਹੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ ਜਗ ਮਹਿ ਉਤਮ ਕਾਢੀਐ ਵਿਰਲੇ ਕੀ ਕੈ ਮਹੱਲਾ ਪੰਜਵਾ ਰਖੇ ਰਤਨ ਹਾਰ ਆਪਿ ਉਬਾਰੇ ਅਨ ਗੁਰ ਕੀ ਪੈਰੀ ਪਾਏ ਕਾਜ ਸਵਾਰੇ ਅਨ ਹੋ ਆਪ ਦਿਆਲ ਮਨ ਹੋ ਨਾ ਵਿਸਾਰੈ ਸਾਬ ਜਨ ਕੈ ਸੰਗ ਭਵ ਜਲਤਾਰੇ ਅਨ ਸਾਖ ਤਨਿੰਦਕ ਦੁਸਤ ਰਖਨ ਮਾਹਿ ਵਿਦਾਰੇ ਅਨ ਤਿਸ ਸਾਹਿਬ ਕੀ ਟੇਕ ਕਾ ਨਾਨਕ ਮਨ ਮਨਾ ਹੈ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ